ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਵਧੀਆ। ਤੇ ਅੱਜ ਆਪਣੇ ਕੋਲ ਫੇਰ ਆਇਆ ਹੈ ਸੁੱਡਲ ਦਾ ਭਰਾ ਤੇ ਸਲਫਾਸੀ ਦਾ ਸਾਲਾ ਦੀਪ ਕਤੰਨੂ, ਕਤੰਨੂ ਦੀਪ, ਪਤਾ ਨਹੀਂ ਹੈਂ। ਤੇ ਅੱਜ ਆਪਣੇ ਕੋਲ ਉਹ ਆਇਆ, ਉਹਦੀ ਸਾਰੀ ਵੀਡੀਓ ਦੇਖਿਓ, ਫੇਰ ਗੱਲ ਕਰਦੇ ਹਾਂ। ਤੁਹਾਨੂੰ ਮਿਲਦੇ ਹਾਂ ਵੀਡੀਓ ਦੇ ਵਿੱਚ।
ਗੁਰਬਾਜ ਸਾਹਿਬ ਨੇ ਅੱਜ ਪੜ੍ਹ ਲਿਆ ਸਵੇਰੇ ਸਵੇਰੇ, ਹੁਣ ਫ੍ਰੀ ਹੋ ਗਏ, ਨਹਾ ਧੋ ਕੇ ਤੇ ਆਪਣੇ ਕਾਰਟੂਨ ਵੇਖਣ ਡਏ। ਹਨਾ ਗੁਰਬਾਜ? ਗੁਰਬਾਜ ਸਾਹਿਬ ਸਿਆਣੇ ਹੋ ਗਏ ਆ। ਤੇ ਮਾਮੇ ਨੇ ਅੱਜ ਕਰ ਲਈ ਤਿਆਰੀ ਜਾਣ ਦੀ। ਤੇ ਜਿਹੜਾ ਸਾਡਾ ਮਾਮਾ ਸਾਡੇ ਕੋਲ ਰਹਿਣ ਆਇਆ ਸੀ ਤੇ ਹੁਣ ਅੱਜ ਚੱਲਿਆ ਆਪਣਾ ਮਾਮਾ ਪਾਣੀਪਤ, ਉੱਥੇ ਕਾਰੋਬਾਰ ਕਹਿੰਦਾ ਕਰਨਾ ਹੈਗਾ। ਤੇ ਉੱਥੇ ਮਾਮਾ ਕਹਿੰਦਾ ਕਾਰੋਬਾਰ ਹੈਗਾ ਤੇ ਉੱਥੇ ਮੈਂ ਜਾਣਾ। ਮੈਂ ਕਿਹਾ ਚਲੋ ਉੱਥੇ ਚੱਲੇ ਜਾਓ। ਹੁਣ ਚੱਲਿਆ ਮਾਮਾ, ਤਿਆਰੀ ਕਰ ਲਈ ਹੁਣ, ਬੈਗ ਬੂਗ ਪੈਕ ਹੋ ਗਏ ਆ ਤੇ ਹੁਣ ਚੱਲਿਆ ਵਾਪਸ ਤੇ ਚੜਾਉਣੇ ਜਾ ਕੇ ਸਟੇਸ਼ਨ ਤੱਕ। ਆਓ ਫਿਰ ਚੱਲਦੇ ਆਂ। ਲਓ ਜੀ, ਮਾਮਾ ਮੈਨੂੰ ਛੱਡਣ ਆ ਗਿਆ।
ਤੂੰ ਵੀ ਸ਼ਰਮ ਕਰ ਲਾ, ਕਾਰੋਬਾਰ ਕਰ ਲਾ, ਕੋਈ ਕੰਮ ਕਾਰ ਕਰ ਲਾ, ਕੋਈ ਦਿਹਾੜੀ ਦੱਪਾ ਲਾ ਲਾ, ਹੈ ਨਾ। ਮਾਮੇ ਵੱਲ ਦੇਖ ਕੇ, ਉਹਦੀ ਵਿਚਾਰੇ ਦੀ ਇੰਨੀ ਏਜ ਆ, ਉਹੀ ਕਹਿੰਦਾ ਮੈਂ ਕੋਈ ਕਾਰੋਬਾਰ ਕਰਨਾ, ਕੋਈ ਕੰਮ ਕਰਨਾ। ਤੂੰ ਵੀ ਕਰ ਲਾ। ਇਹਦੇ ਸਾਰੇ ਕਮੈਂਟ ਦੇਖਿਓ, ਕਮੈਂਟਾਂ ਦੇ ਵਿੱਚ ਸਾਰੇ ਲੋਕਾਂ ਨੇ ਲਾਹਨਤਾਂ ਹੀ ਪਾਈਆਂ ਆ, ਹੈ ਨਾ। ਲੋਕੀ ਕਹਿੰਦੇ ਤੂੰ ਜਨਾਨੀਆਂ ਦਿਖਾਉਂਦਾ ਰਿਹਾ ਕਰ ਬਸ, ਤੈਨੂੰ ਕੋਈ ਕੰਮ ਹੈ ਨਹੀਂ, ਵਿਹਲੜ ਆ, ਉੱਠ ਕੇ ਤੁਰ ਪੈਂਦਾ ਚੱਕ ਕੇ ਕੈਮਰਾ। ਹੋਰ ਨਹੀਂ ਤਾਂ ਇੱਕ ਗੇੜਾ ਤਾਂ ਇਹਨੇ ਸੰਦੀਪ ਵੱਲ ਲਾਉਣਾ ਹੀ ਲਾਉਣਾ, ਸੁੱਡਲ ਵੱਲ, ਹੈ ਨਾ। ਇੱਕ ਗੇੜਾ ਹਰਗੁਣ ਨੂੰ ਦਿਖਾਉਣਾ ਹੀ ਦਿਖਾਉਣਾ ਹੈ।
ਬਹੁਤ ਵਧੀਆ ਘੈਂਟ ਹੈ। ਇੱਧਰ ਪਾਰਕ ਆ ਸਾਹਮਣੇ। ਸੋ ਬਹੁਤ ਸੋਹਣੇ ਪੇੜ ਲਗਾਏ ਨੇ ਯਾਰ, ਮਜ਼ਾ ਆ ਗਿਆ ਵੇਖ ਕੇ। ਆ ਵੀ ਸੋਹਣੇ ਲੱਗਦੇ ਡੈਕੋਰੇਸ਼ਨ ਦੇ ਵਿੱਚ ਇਦਾਂ ਦੇ ਪੇੜ, ਚੈੱਕ ਕਰੋ। ਲਓ ਜੀ, ਹੁਣ ਆਪਾਂ ਆਏ ਹਾਂ ਇੱਧਰਲੀ ਸਾਈਡ ਘੁੰਮਦੇ ਘੁਮਾਉਂਦੇ। ਆਪਾਂ ਆਏ ਹਾਂ ਵੀਰ ਇਨਕਲੇਵ ਹੈਗਾ ਆਹੋ, ਬਹੁਤ ਸੋਹਣੇ ਵ੍ਰਿਕਸ਼ ਲਾਏ ਆ ਵੀ, ਬੜੀ ਟੌਪ ਦੀ ਕਲੋਨੀ ਹੈਗੀ ਆ ਵੀਰ ਇਨਕਲੇਵ, ਚੈੱਕ ਕਰ ਸਕਦੇ ਹੋ। ਇੱਧਰ ਹੀ ਬੜੇ ਟੌਪ ਦੇ ਲੱਗੇ ਹੋਏ ਆ ਵ੍ਰਿਕਸ਼ ਬਹੁਤ, ਹਰਿਆਲੀ ਬਹੁਤ ਇੱਥੇ ਵੀਰ ਇਨਕਲੇਵ ਦੇ ਵਿੱਚ, ਹਰਿਆਲੀ ਬਹੁਤ ਹੈ, ਘੈਂਟ ਹੈ। ਇਹ ਵੀ ਮੇਨ ਰੋਡ ਤੇ ਪੈਂਦੀ ਆਪਣੇ ਗੋਲਡਨ ਗੇਟ। ਜਦੋਂ ਆਪਾਂ ਗੋਲਡਨ ਗੇਟ ਤੋਂ ਇੱਧਰ ਨੂੰ ਹੋਈਏ ਨਾ ਆਪਣਾ ਵੱਲੇ ਵੱਲ ਨੂੰ, ਇੱਥੇ ਪੈਂਦੀ ਵੀਰ ਇਨਕਲੇਵ। ਬਹੁਤ ਸੋਹਣੇ ਵ੍ਰਿਕਸ਼ ਲਗਾਏ ਹੋਏ ਆ। ਕਲੋਨੀਆਂ 'ਚ ਘੁੰਮਣ ਡਏ ਆ। ਉਹ ਚੀਜੀ ਚੀਜੀ, ਉਹ ਹਾਈ ਗਰਮ ਗਰਮ ਚੀਜੀ ਉਹ।
ਲੋਕੀ ਸਾਰੇ ਕੋਈ ਕੰਮਾਂ 'ਤੇ ਗਿਆ, ਕੋਈ ਕਿਤੇ ਗਿਆ, ਕੋਈ ਸੁੱਤਾ ਪਿਆ ਅੰਦਰ, ਹੈ ਨਾ। ਕੋਈ ਰਾਤ ਨੂੰ ਕੰਮ 'ਤੇ ਜਾਂਦਾ। ਇਹ ਕੁੱਤਿਆਂ ਵਾਂਗੂ ਬਾਹਰ ਤੁਰਿਆ ਫਿਰਦਾ, ਇਹ ਕਲੋਨੀਆਂ ਦੇ ਵਿੱਚ ਗੇੜੇ ਕੱਢਦਾ ਫਿਰਦਾ ਹੈ, ਹੈ ਨਾ। ਮਟਰ ਗਸ਼ਤੀ ਕਰਦਾ ਫਿਰਦਾ ਹੈ। ਉਹ ਕਲੋਨੀ ਵੀ ਸੋਹਣੀ, ਉਹ ਕਲੋਨੀ ਵੀ ਸੋਹਣੀ। ਛਿੱਤਰ ਨਾ ਖਾ ਲਈਂ ਇੱਥੇ ਕਿਸੇ ਦੇ ਕੋਲ, ਹੈ ਨਾ। ਇਹ ਤੁਸੀਂ ਜਸਟਿਸ ਲੈ ਕੇ ਆ ਜਾਣਾ ਆ ਵੀ ਮੇਰੀ ਬੇਅਦਬੀ ਕੀਤੀ, ਮੇਰੀ ਪੱਗ ਦੀ ਬੇਅਦਬੀ ਕੀਤੀ। ਦੇਖ ਲਓ।
ਇੱਧਰ ਆਓ। ਛੱਲੀ, ਛੱਲੀ, ਜਿਹੜੀ ਦਾਣਿਆਂ ਵਾਲੀ ਛੱਲੀ, ਉਹ ਕਿੱਦਾਂ ਖਾਂਦੀ ਸੀ? ਉਹ ਟੀਥ ਵਿਖਾ ਦਿਓ ਆਪਣੇ, ਟੀਥ ਵਿਖਾ ਦਿਓ। ਤਿੱਖੇ ਆ, ਤਿੱਖੇ ਆ ਟੀਥ ਤੇਰੇ? ਇੱਧਰ ਆ ਜਰਾ, ਮੈਨੂੰ ਟੀਥ ਵਿਖਾ ਆਪਣੇ। ਓ, ਬੜੇ ਤਿੱਖੇ ਟੀਥ ਆ। ਵਾਹ।
ਆਹੋ, ਸਾਡੀ ਸਵਾਦੋ ਕਹਿੰਦੀ ਮੈਨੂੰ ਥੋੜੀ ਟੇਸਟ ਕਰਾਓ। ਕਿੱਦਾਂ ਗਿਆ ਸੀ ਹਰਗੁਣ? ਓਏ ਉਹ ਵੇਖੀ ਵੇਖੀ, ਮਿਰਚ ਲੱਗਦੀ ਇਹ।
ਨਾਲ ਮਿਰਚ ਦਾ ਚੇਤਾ ਕਰੋ, ਮੈਂ ਇਹੀ ਕਹਿਣੀ ਵੀ।
ਹਾਂ, ਲੱਗੀ, ਹੁਣ ਲੱਗੀ ਮਿਰਚ।
ਅੱਧਾ ਭਾਵੇਂ ਖਾ ਲੈਂਦੀ ਹੁਣ ਜਾ।
ਹੁਣ ਲੱਗੀ ਮਿਰਚ, ਲੱਗੀ ਨਾ ਹੁਣ ਮਿਰਚ, ਹੁਣ ਸ਼ੀਸ਼ੀ ਕਰਨ ਦੀ।
ਜਾਣ ਕੇ ਕਰਨ ਦੀ।
ਹੂੰ।
ਤੁਸੀਂ ਜੋ ਕਹਿਤਾ।
ਆਹੋ।
ਚਾਹ ਪੀ ਆ, ਪੀ।
ਅੱਜ ਨਾ ਵੈਜ ਗ੍ਰੇਵੀ ਚਾਂਪ ਲੈ ਕੇ ਆਏ ਹਾਂ, ਮੈਂ ਕਿਹਾ ਚੱਲ ਇਹਨੂੰ ਖਵਾਉਂਦੇ ਆ।
ਜੁੰਡੀਆਂ ਨਹੀਂ।
ਤੇ ਕਹਿੰਦੀ ਫਟਾਫਟ ਮੈਨੂੰ ਨਾ ਮੈਨੂੰ ਕਹਿੰਦੀ ਵੀ ਪਾ ਦੇ, ਪਾ ਦੇ ਮੈਨੂੰ ਬਸ, ਕਿਹੜਾ ਭਲਾ ਹੋਵੇ ਗਰਮ ਗਰਮ ਹੀ ਫਟਾਫਟ ਹੈ ਦੱਸ।
ਇਹਨੂੰ ਇਹਦੀਆਂ ਭੈਣਾਂ ਵੀ ਨਹੀਂ ਮੂੰਹ ਲਾਉਂਦੀਆਂ, ਹੈ ਨਾ। ਦੇਖ ਲਓ, ਜਿੱਦਾਂ ਆਪਣੇ ਘਰੇ ਕੋਈ ਨਾ ਭਰਾ ਆਇਆ ਹੋਵੇ ਅਤੇ ਆਪਾਂ ਕਹਿਣਾ ਚੱਲ ਬਹਿ ਜਾ, ਚਾਹ ਪਾਣੀ ਬਣਾਉਂਦੇ ਹਾਂ, ਕੁਛ ਦਿਨ ਕਹੀਦਾ ਆ, ਹੈ ਨਾ। ਉਹ ਵੀ ਦੱਸੋ, ਸੁੱਡਲ ਦਾ ਤਾਂ ਮੂੰਹ ਮੋਟਾ ਹੋ ਜਾਂਦਾ ਹੈ, ਹੈ ਨਾ। ਉਹ ਦੇਖ ਲਓ, ਕਹਿੰਦੀ ਤੂੰ ਨਾ ਕਹਿੰਦਾ ਤਾਂ ਉਹਨੇ ਕਰਨਾ ਹੀ ਨਹੀਂ ਸੀ, ਕਹਿਣਾ ਹੀ ਨਹੀਂ ਸੀ, ਹੈਂ। 10 ਰੁਪਈਆਂ ਦੀਆਂ ਚਾਂਪਾਂ, ਨਾਲੇ ਚਾਂਪਾਂ ਨਿਆਣੇ ਦੀ ਸਿਹਤ ਲਈ ਚੰਗੀਆਂ ਹੁੰਦੀਆਂ? ਚਾਂਪਾਂ ਤਾਂ ਸਿਆਣੇ ਨੂੰ ਨਹੀਂ ਪਚਦੀਆਂ ਅਤੇ ਤੁਸੀਂ ਉਹ ਨਿਆਣੇ ਨੂੰ ਦੇਣ ਦੇ ਭੋਰਾ ਕੁ ਨੂੰ, ਹੈ ਨਾ। ਤਰ੍ਹਾਂ ਤਰ੍ਹਾਂ ਦੇ ਵਿੱਚ ਮਸਾਲੇ ਪਾਏ ਹੁੰਦੇ ਆ ਅਤੇ ਤੁਸੀਂ ਚੱਕ ਕੇ ਉਹਨੂੰ ਖਵਾਉਣ ਦੇ ਆ ਚਾਂਪਾਂ। ਕੋਈ ਚੱਜ ਦੀ ਚੀਜ਼ ਖਵਾ ਦਿਓ। ਮੈਗੀ, ਚਾਂਪਾਂ ਆਹ ਖਾਣੇ ਆ ਤੁਹਾਡੇ ਮੋਮੋਸ, ਹੈ ਨਾ। ਕੁੱਤਿਆਂ ਦਾ ਸਿਰ ਪਾਇਆ ਹੁੰਦਾ ਹੈ। ਅਕਲ ਕਦੋਂ ਆਉਣੀ ਤੁਹਾਨੂੰ? ਆਉਣੀ ਨਹੀਂ ਅਕਲ। ਭੈਣ ਦਾ ਘਰ ਉੱਜੜਿਆ ਰਿਹਾ ਆ ਅਤੇ ਇਹਨੂੰ ਕੰਟੈਂਟ ਦੀ ਪਈ ਹੈ, ਹੈ ਨਾ, ਵੀ ਤੂੰ ਉਹਦਾ ਘਰ ਵਸਾ, ਤੂੰ ਕੀ ਕਰਦਾ ਫਿਰਦਾ ਹੈ, ਤੂੰ ਕੰਟੈਂਟ ਬਣਾ ਇਕੱਠਾ ਕਰਦਾ ਫਿਰਦਾ ਹੈ। ਸੋ ਗਾਈਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।